ਇਹ ਪੰਜਾਬ ਹਰਿਆਣਾ ਦੇ ਜਿਹੜੇ ਇੱਥੇ ਕਿਸਾਨ ਮੌਜੂਦ ਸੀਗੇ, ਉਹ ਤਾਂ ਡਟੇ ਹੋਏ ਸੀਗੇ, ਹੁਣ ਰਾਜਸਥਾਨ ਵਾਲੇ ਵੀ ਤਗੜੇ ਹੋ ਗਏ।
ਹਾਂ, ਪੂਰੇ ਕਾਇਮ ਹੈ ਜੀ, ਪੂਰੇ ਡਟ ਕੇ ਆਏ ਆ। ਛੇ ਮਹੀਨਿਆਂ ਦਾ ਰਾਸ਼ਨ ਪਾਣੀ ਲੈ ਕੇ ਆਏ ਆ ਨਾਲ। ਅਸੀਂ ਲਮਸਮ ਸੱਤਰ ਤੋਂ ਅੱਸੀ ਕਿਸਾਨ ਸਾਥੀ ਪਹੁੰਚੇ ਆ। ਪਹੁੰਚ ਤਾਂ ਹੋਰ ਵੀ ਜਾਂਦੇ, ਕਿਉਂਕਿ ਸਰਕਾਰ ਅਮ, ਜੋ ਬੈਰੀਗੇਟਿੰਗ ਲਾ ਰੱਖੀ ਆ ਪੰਜਾਬ ਰਾਜਸਥਾਨ ਤੇ, ਉਹਨਾਂ ਦੀ ਚੈਕਿੰਗ ਕਰਦੀ ਆ।
ਹਾਂਜੀ।
ਉੱਥੋਂ ਰੋਜ਼ ਦੇ ਘੱਟ ਤੋਂ ਘੱਟ ਹਜ਼ਾਰੋਂ ਕਿਸਾਨ ਵਾਪਸ ਕਰ ਰਹੀ ਆ। ਸਾਡੀ ਮੰਗ ਮੂੰਗੀ ਤੇ ਐਮਐਸਪੀ ਆ, ਨਰਮੇ ਤੇ ਆ, ਕਣਕ ਤੇ ਆ, ਸਰੋਂ ਤੇ ਆ ਤੇ ਬਾਜਰਾ, ਸੋਆਬੀਨ, ਟੋਟਲ ਅੱਠ ਨੌ ਨੌ ਫਸਲਾਂ ਕਿੰਨਾ ਤੇ ਐਮਐਸਪੀ ਆ ਸਾਡੀ ਰਾਜਸਥਾਨ ਦੀ।
ਹਾਂਜੀ। ਹਾਂਜੀ। ਇਸ ਵੇਲੇ ਅਸੀਂ ਖਨੌਰੀ ਬਾਰਡਰ, ਜਿਹੜਾ ਕਿ ਪੰਜਾਬ ਹਰਿਆਣਾ ਦਾ ਬਾਰਡਰ ਵਿੱਚ ਮੌਜੂਦ ਆ, ਜਿੱਥੇ ਕਿ ਤੁਹਾਨੂੰ ਪੰਜਾਬ ਹਰਿਆਣਾ ਦੇ ਕਿਸਾਨ ਜਿਹੜੇ ਕਿ ਬਾਰਡਰ ਤੇ ਡਟੇ ਹੋਏ ਨਜ਼ਰ ਆ ਰਹੇ ਨੇ, ਤੇ ਦੂਜੇ ਪਾਸੇ ਗੱਲ ਕਰੀਏ ਰਾਜਸਥਾਨ ਦੇ ਜਿਹੜੇ ਕਿਸਾਨ ਜਿਹੜੇ ਕਿ ਉਹ ਵੀ ਵੱਡੀ ਗਿਣਤੀ ਵਿੱਚ ਇਸ ਬਾਰਡਰ ਤੇ ਪਹੁੰਚਣੇ ਸਟਾਰਟ ਹੋ ਗਏ ਨੇ। ਹੁਣ ਤੁਹਾਨੂੰ ਗੱਲਬਾਤ ਕਰਾਵਾਂਗੇ, ਜਿਹੜੇ ਪੰਜਾਬ ਅਰੇ ਪੰਜਾਬ ਹਰਿਆਣਾ ਦੇ ਆਏ ਸੀਗੇ, ਉਹਨਾਂ ਨਾਲ ਤਾਂ ਗੱਲਬਾਤ ਕਰਾਈ, ਹੁਣ ਤੁਹਾਨੂੰ ਰਾਜਸਥਾਨ ਦੇ ਜਿਹੜੇ ਕਿਸਾਨ ਨੇ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ। ਸਵਾਗਤ ਹੈ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ? ਵਧੀਆ?
ਹਾਂਜੀ, ਬਹੁਤ ਵਧੀਆ।
ਤੇ ਗੱਲ ਕਰੀਏ ਪੰਜਾਬ ਹਰਿਆਣਾ ਦੇ ਜਿਹੜੇ ਇੱਥੇ ਕਿਸਾਨ ਮੌਜੂਦ ਸੀਗੇ, ਉਹ ਤਾਂ ਡਟੇ ਹੋਏ ਸੀਗੇ, ਹੁਣ ਰਾਜਸਥਾਨ ਵਾਲੇ ਵੀ ਤਗੜੇ ਹੋ ਗਏ।
ਹਾਂ, ਪੂਰੇ ਕਾਇਮ ਹੈ ਜੀ, ਪੂਰੇ ਡਟ ਕੇ ਆਏ ਆ। ਛੇ ਮਹੀਨਿਆਂ ਦਾ ਰਾਸ਼ਨ ਪਾਣੀ ਲੈ ਕੇ ਆਏ ਆ ਨਾਲ।
ਅੱਛਾ, ਛੇ ਮਹੀਨੇ ਦਾ ਪੂਰਾ?
ਹਾਂਜੀ ਹਾਂਜੀ, ਬਿਲਕੁਲ ਨਾਲ ਲੈ ਕੇ ਆਏ ਹਾਂ।
ਅਤਕੀ ਵਾਰੀ ਮਨਾ ਕੇ ਜਾਣਾ।
ਹਾਂ, ਪਿੱਛੇ ਨਹੀਂ ਹਟਣਾ। ਅਗਲੇ ਵਾਰੀ ਵੀ ਮਨਾਇਆ ਸੀ ਤੇ ਹੁਣ ਵੀ ਮਨਾਵਾਂਗੇ।
ਅੱਛਾ, ਅਤਕੀ ਵਾਰੀ ਧੋਖਾ ਨਹੀਂ ਖਾਣਾ?
ਨਹੀਂ, ਐਤਕੀ ਧੋਖਾ ਨਹੀਂ ਖਾਂਦਾ। ਪਿਛਲੇ ਵਾਰੀ ਅਸੀਂ ਇਹਦੇ ਥੋੜੇ ਜਿਹੇ ਜੁਮਲਿਆਂ 'ਚ ਪਹੁ- ਆ ਗਏ।
ਹੁਣ ਗੱਲ ਕਰੀਏ ਕਿਹੜੀ ਏਰੀਆ ਤੋਂ?
ਅਸੀਂ ਰਾਜਸਥਾਨ ਗੰਗਾਨਗਰ, ਅ, ਜ਼ਿਲ੍ਹਾ ਪ੍ਰਧਾਨ ਆ ਜੀ ਮੈਂ ਭਾਰਤੀ ਕਿਸਾਨ ਯੂਨੀਅਨ ਦਾ ਤੇ ਸਾਦੁਲਸ਼ਹਿਰ ਤਹਿਸੀਲ ਆ।
ਅੱਛਾ ਅੱਛਾ, ਗੱਲ ਕਰੀਏ ਤੁਹਾਡੇ ਨਾਲ ਨੌਜਵਾਨ ਕਿਸਾਨ ਕਿੰਨੇ ਕੇ ਵੱਡੀ ਗਿਣਤੀ 'ਚ ਪਹੁੰਚੇ ਨੇ?
ਅਸੀਂ ਲਮਸਮ ਸੱਤਰ ਤੋਂ ਅੱਸੀ ਕਿਸਾਨ ਸਾਥੀ ਪਹੁੰਚੇ ਹਾਂ। ਪਹੁੰਚ ਤਾਂ ਹੋਰ ਵੀ ਜਾਂਦੇ, ਕਿਉਂਕਿ ਸਰਕਾਰ ਅਮ, ਜੋ ਬੈਰੀਗੇਟਿੰਗ ਲਾ ਰੱਖੀ ਆ ਪੰਜਾਬ ਰਾਜਸਥਾਨ ਤੇ, ਉਹਨਾਂ ਦੀ ਚੈਕਿੰਗ ਕਰਦੀ ਆ।
ਹਾਂਜੀ।
ਉੱਥੋਂ ਰੋਜ਼ ਦੇ ਘੱਟ ਤੋਂ ਘੱਟ ਹਜ਼ਾਰੋਂ ਕਿਸਾਨ ਵਾਪਸ ਕਰ ਰਹੀ ਆ ਅ, ਰਾਜਸਥਾਨ ਦੀ ਗਵਰਨਮੈਂਟ।
ਤੇ ਗੱਲ ਕਰੀਏ ਉਧਰਲੇ ਪਾਸੇ ਕਿੰਨੇ ਬੰਦੇ ਫਸੇ ਹੋਏ ਆ?
ਉਧਰਲੇ ਤਰਫ ਮੰਨ ਕੇ ਚੱਲੋ ਜੀ, ਪੂਰੇ ਅ, ਰਾਜਸਥਾਨ ਦੇ ਕਿਸਾਨ ਸਾਥੀ ਪੱਚੀ ਤੀਹ ਹਜ਼ਾਰ ਕਿਸਾਨ ਸਾਥੀ ਫਸਿਆ ਹੋਇਆ।
ਅੱਛਾ ਅੱਛਾ, ਤੇ ਗੱਲ ਕਰੀਏ ਅ, ਹੌਸਲਾ ਤੁਹਾਨੂੰ ਪੰਜਾਬ ਹਰਿਆਣਾ ਦੇ ਵੱਧ ਤੋਂ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਤਾਂ, ਅ, ਕਿਸਾਨ ਦਿਖਦੇ ਸੀਗੇ, ਹੁਣ ਅਤਕੀ ਵਾਰੀ ਰਾਜਸਥਾਨ ਨੂੰ ਕਿੱਥੋਂ ਹੌਸਲਾ ਮਿਲਿਆ?
ਹੌਸਲਾ ਸਾਡੇ ਵੱਡੇ ਭਰਾ ਪੰਜਾਬ ਹਰਿਆਣੇ ਨੂੰ ਵੇਖ ਕੇ, ਸਾਡੇ ਕਿਸਾਨਾਂ ਨੂੰ ਵੇਖ ਕੇ ਹੌਸਲਾ ਸਾਡਾ ਕਾਮਯਾਬ ਕਾਮਯਾਬ ਹੋਇਆ।
ਤੇ ਤੁਹਾਨੂੰ ਨੌਜਵਾਨ ਨਾਲ ਵੀ ਗੱਲ ਕਰਨ ਆ। ਕਿਵੇਂ, ਕੀ ਹਾਲ ਚਾਲ ਭਾਈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਵਧੀਆ।
ਤੇ ਗੱਲ ਕਰੀਏ ਹੌਸਲਾ ਹੈ ਪੂਰਾ?
ਹਾਂਜੀ, ਪੂਰਾ ਪੂਰਾ, ਚੜ੍ਹਦੀ ਕਲਾ।
ਅੱਛਾ, ਅਤਕੀ ਵਾਰੀ ਬਜ਼ੁਰਗਾਂ ਦਾ ਸਾਥ ਦੇਣ ਆ ਗਏ?
ਹਾਂਜੀ ਹਾਂਜੀ ਹਾਂਜੀ, ਜ਼ਰੂਰ।
ਅੱਛਾ, ਤੇ ਹੁਣ ਗੱਲ ਕਰੀਏ ਅ, ਇੱਥੇ ਬਜ਼ੁਰਗ ਜਿਹੜੇ ਆਪਣੇ ਰਾਜਸਥਾਨ ਹਰਿਆਣੇ ਦੇ ਤੇ ਤਿੰਨੋਂ ਅ, ਜਿਹੜੀ ਕਿ ਸੂਬੇ ਦੇ ਇੱਥੇ ਪਹੁੰਚ ਰਹੇ ਨੇ, ਤੇ ਆਪਣੇ ਗੱਲ ਕਰੀਏ ਤੁਹਾਡੇ ਨਾਲ ਕਿੰਨੇ ਨੌਜਵਾਨ ਹੁਣ ਇਸ ਇਸ ਟਾਈਮ ਮੌਜੂਦ ਨੇ?
ਹਾਂਜੀ, ਅਸੀਂ ਅੱਸੀ ਤੋਂ ਨੱਬੇ ਆਏ ਹੋਏ ਹਾਂ, ਬਜ਼ੁਰਗ ਨੌਜਵਾਨ ਸਾਰੇ ਕੁੱਲ ਮਿਲਾ ਕੇ।
ਤੇ ਗੱਲ ਕਰੀਏ, ਘਰਦਿਆਂ ਨੇ ਆਉਣ ਦਿੱਤਾ?
ਹਾਂਜੀ ਹਾਂਜੀ, ਘਰ ਦੇ ਤਾਂ ਕਹਿੰਦੇ ਸੀ ਜਾਓ, ਕੋਈ ਦਿੱਕਤ ਨਹੀਂ।
ਅੱਛਾ, ਡਰ ਨਹੀਂ ਲੱਗਿਆ?
ਨਾ ਨਾ ਜੀ, ਡਰ ਕਾਹਦਾ?
ਘਰ ਨੂੰ ਘਰ ਘਰਦੇ ਡਰਦੇ ਹੋਣਗੇ ਕਿ ਨਾ ਤੁਸੀਂ ਨਾ ਜਾਓ, ਉੱਥੇ ਮਾਹੌਲ ਬਹੁਤ ਖਰਾਬ ਹੈ।
ਨਾ ਨਾ ਜੀ, ਸਾਡੇ ਘਰ ਦੇ ਜੇ ਕੰਮ ਤਿਆਰ ਹੀ ਰਹਿੰਦੇ, ਕਹਿੰਦੇ ਜਾਓ।
ਅੱਛਾ ਅੱਛਾ, ਐਤਕੀ ਵਾਰੀ ਤਗੜੇ ਹੋ ਗਏ।
ਬਿਲਕੁਲ ਫੁੱਲ ਤਕੜੇ, ਤਿਆਰ ਬਰ ਤਿਆਰ ਆ ਜੀ।
ਠੀਕ ਹੈ, ਤਾਂ ਸਾਡੇ ਨਾਲ ਹੋਰ ਵੀ ਅ, ਜਿਹੜੇ ਮੌਜੂਦ ਨੇ। ਕੀ ਹਾਲ ਚਾਲ ਜੀ?
ਠੀਕ ਹੈ ਜੀ, ਵਧੀਆ ਜੀ।
ਕੀ ਨਾਮ ਹੈ ਤੁਹਾਡਾ ਜੀ?
ਕੁਲਦੀਪ ਸਿੰਘ ਜੀ।
ਕੁਲਦੀਪ ਜੀ, ਤੇ ਗੱਲ ਕਰੀਏ, ਤਗੜੇ ਹੋ ਐਤਕੀ ਵਾਰੀ?
ਹਾਂਜੀ ਹਾਂਜੀ, ਪੂਰੇ ਤਕੜੇ ਆ। ਪਹਿਲਾਂ ਵੀ ਤਕੜੇ ਸੀ, ਹੁਣ ਵੀ ਤਕੜੇ ਹੀ ਆ।
ਅੱਛਾ ਅੱਛਾ, ਹੁਣ ਗੱਲ ਕਰੀਏ, ਅ, ਕਿੰਨੇ ਕਿਲੋਮੀਟਰ ਤੁਸੀਂ ਅ, ਇ- ਇੱਕੋ ਹੀ ਪਿੰਡ ਦੇ ਹੋ?
ਹਾਂਜੀ, ਇੱਕੋ ਪਿੰਡ ਤੇ ਜੀ।
ਇੱਕੋ ਪਿੰਡ ਦੇ ਹੋ। ਤੇ ਗੱਲ ਕਰੀਏ ਹੁਣ, ਤੁਹਾਨੂੰ ਡਰ ਨਹੀਂ ਲੱਗਿਆ? ਤੁਹਾਡੇ ਘਰਦਿਆਂ ਨੇ ਕਹਿੰਦੇ ਹੋਣਗੇ ਕਿ ਬਈ ਉੱਥੇ ਮਾਹੌਲ ਬਹੁਤ ਖਰਾਬ ਹੈ, ਅ, ਅ, ਲਾਠੀ ਚਾਰਜ ਹੋ ਰਹੇ ਨੇ ਤੇ ਉਹ ਚੀਜ਼।
ਨਹੀਂ ਨਹੀਂ ਜੀ, ਘਰ ਦੇ ਤਾਂ ਕਹਿੰਦੇ ਜਾਓ, ਕੋਈ ਦਿੱਕਤ ਨਹੀਂ ਕਹਿੰਦੇ।
ਅੱਛਾ ਅੱਛਾ, ਜਾਣ ਨੂੰ ਦਿੱਤਾ।
ਹੂੰ।
ਤੇ ਗੱਲ ਕਰੀਏ ਹੁਣ ਆਪਣੇ ਫਸਲਾਂ, ਦੋ ਅ, ਦੋ ਫਸਲਾਂ ਦੀ ਜਿਹੜੀ ਅ, ਮੰਗ ਕੀਤੀ ਹੋਈ ਹੈ, ਤੁਹਾਡੇ ਆਪਣੇ ਰਾਜਸਥਾਨ 'ਚ ਕਿਹੜੀ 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 ਫਸਲਾਂ ਦਾ ਮੰਗ ਹੈ?
ਸਾਡੀ ਜੀ ਮੰਗ ਮੂੰਗੀ ਤੇ ਐਮਐਸਪੀ ਆ, ਨਰਮੇ ਤੇ ਆ, ਕਣਕ ਤੇ ਆ, ਸਰੋਂ ਤੇ ਆ ਤੇ ਬਾਜਰਾ, ਸੋਆਬੀਨ, ਟੋਟਲ ਅੱਠ ਨੌ ਨੌ ਫਸਲਾਂ ਕਿੰਨਾ ਤੇ ਐਮਐਸਪੀ ਆ ਸਾਡੀ ਰਾਜਸਥਾਨ ਦੀ।
ਹਾਂਜੀ। ਹਾਂਜੀ। ਅੱਛਾ ਅੱਛਾ, ਤੇ ਆਪਣੇ ਜਿਹੜੇ ਆਗੂ ਉੱਥੇ ਪਹੁੰਚ ਰਹੇ ਨੇ, ਮੰਗ ਰੱਖ ਰਹੇ ਹੈ?
ਹਾਂ ਬਿਲਕੁਲ, ਮੈਂ ਆਪ ਖੁਦ ਹੀ ਮੀਟਿੰਗ ਵਿੱਚ ਜਾਂਦਾ ਹੁੰਦਾ ਜੀ। ਗੱਲ ਸੁਣੋ, ਕੱਲ੍ਹ ਸ਼ਾਮ ਨੂੰ ਵੀ ਸੀ, ਉਦੋਂ ਚੰਡੀਗੜ੍ਹ ਵੀ ਸੀ ਮੰਤਰੀਆਂ ਨਾਲ, ਤਾਂ ਬਿਲਕੁਲ ਅਸੀਂ ਆਪਦੀ ਮੰਗ ਚ- ਰੱਖ ਰਹੇ ਹਾਂ ਪੂਰੀ।
ਤੇ ਹੁਣ ਗੱਲ ਕਰੀਏ, ਕੇਂਦਰੀ ਮੰਤਰੀ ਨਾਲ ਆਪਣੀ ਗੱਲ ਰੱਖੀ, ਕਿੰਨੇ ਇੱਕ ਇੱਕ ਫਸਲਾਂ 'ਚ ਜਾਂ ਇੱਕ ਇੱਕ ਜਿਹੜੀ ਮੰਗਾਂ ਜਿਹੜੀਆਂ ਹੈਗੀਆਂ, ਕਿੰਨਾ ਟਾਈਮ ਲੱਗ ਗਿਆ ਸੀਗਾ?
ਸਾਨੂੰ ਘੱਟ ਤੋਂ ਘੱਟ ਮੀਟਿੰਗ 'ਚ ਛੇ ਘੰਟੇ ਲੱਗ ਗਏ ਜੀ।
ਛੇ ਘੰਟੇ। ਤੇ ਜਿਹੜੀ ਮੰਗ ਤੁਸੀਂ ਰੱਖਦੇ ਸੀਗੇ, ਇਹ ਕਈ ਮੰਗਾਂ ਹੈਗੀਆਂ, ਇੱਕ ਮੰਗ 'ਚ ਕਿੰਨੀ ਕਿੰਨਾ ਕਿੰਨਾ ਟਾਈਮ ਸਮਾਂ ਲੱਗਦਾ ਸੀਗਾ ਉਸ ਟਾਈਮ?
ਇੱਕ ਮੰਗ 'ਚ ਘੱਟ ਤੋਂ ਘੱਟ ਜੀ ਕੋਈ ਚਾਲੀ ਪੰਜਾਹ ਮਿੰਟ ਵਾਰਤਾ ਕਰਨ ਤੇ, ਗੱਲ ਕਰਨ ਤੇ ਲੱਗ ਜਾਂਦੇ ਸੀ।
ਹੁਣ ਗੱਲ ਕਰੀਏ, ਜਿਹੜਾ ਕਿ ਉੱਥੇ ਅ, ਮੰਤਰੀ ਸੀਗੇ, ਲੱਗ ਰਿਹਾ ਸੀਗਾ ਉਹਨਾਂ ਦੇ ਚ- ਅ, ਅ, ਗੱਲ ਤੋਂ ਕਿ ਆਪਣਾ ਮੰਗਾਂ ਹੁਣ ਪੂਰੀ ਹੋ ਸਕਦੀਆਂ?
ਬਿਲਕੁਲ ਘਬਰਾਈ ਹੋਈ ਆ ਸਰਕਾਰ, ਬਿਲਕੁਲ ਮੰਗਾਂ ਮੰਨਣਗੀਆਂ। ਤਿੰਨ ਮੰਗਾਂ ਤੇ ਪੇਚ ਅੜਿਆ ਵਾ ਮੌਕੇ ਤੇ ਹਜੇ।
ਅੱਛਾ ਅੱਛਾ ਅੱਛਾ, ਤੇ ਐਤਕੀ ਵਾਰੀ ਲੱਗਦਾ ਹੈ ਕਿ ਹੋ ਸਕਦਾ ਮਸਲਾ?
ਹਾਂਜੀ। ਹਾਂ ਹਾਂ, ਪੂਰਾ ਮਸਲਾ ਹੋਊਗਾ ਜੀ ਐਤਕੀ, ਪੂਰਾ ਮਸਲਾ ਹੱਲ ਕਰਾ ਕੇ ਜਾਵਾਂਗੇ।
ਤੇ ਹੁਣ ਇੱਥੋਂ ਬੈਰੀਕੇਡ ਜਿਹੜੇ ਨੇ ਕਿੰਨੇ ਕਿਲੋਮੀਟਰ ਨੇ?
ਬੈਰੀਕੇਡ ਕੋਈ ਕਿਲੋਮੀਟਰ ਤੇ ਆ।
ਅੱਛਾ, ਅ, ਕਿਲੋਮੀਟਰ ਹੈ। ਤੇ ਜਾਂਦੇ ਹੋ ਫਿਰ?
ਬਿਲਕੁਲ ਬਿਲਕੁਲ ਜਾਂਦੇ ਆ ਜੀ।
ਅੱਛਾ ਅੱਛਾ, ਹੁਣ ਜਿਹੜੇ ਇੱਥੇ ਕਿਸਾਨ ਜਿਹੜੇ ਪੰਜਾਬ ਹਰਿਆਣੇ ਦੇ ਆ, ਮੇਲ ਜੋਲ ਕਰ ਰਹੇ ਹੋ?
ਪੂਰਾ ਪੂਰਾ ਮੇਲ ਜੋਲ ਹੈ ਜੀ। ਸੁਬਾਹ ਸ਼ਾਮ ਨੂੰ ਮਿਲਦੇ ਆ, ਦੁਪਹਿਰੇ ਮਿਲਦੇ ਆ, ਸਾਨੂੰ ਲੈ ਜਾਂਦੇ ਆਪਦੇ, ਆਜੋ ਜੀ ਚਾਹ ਪਿਆਉਣੇ ਆ, ਆਜੋ ਸਾਡੇ ਨਾਲ ਬੈਠੋ, ਖਾਣਾ ਖਾਓ, ਬੜਾ ਵਧੀਆ ਲੱਗ ਰਿਹਾ ਜੀ।
ਅੱਛਾ ਅੱਛਾ, ਹੁਣ ਗੱਲ ਕਰੀਏ ਉੱਧਰਲੇ ਪਾਸੇ ਰਾਜਸਥਾਨ ਦੇ ਰੋਕਾਂ ਜਿਹੜੇ ਕਿ ਮਤਲਬ ਸਖਤ ਬੈਰੀਕੇਡ ਲਾਏ ਹੋਣਗੇ, ਤਾਂ ਫਿਰ ਉੱਥੇ ਲੱਗੀਆਂ ਹੋਈਆਂ?
ਬਿਲਕੁਲ ਲੱਗੀਆਂ ਜੀ, ਸਰਹੰਦ ਬਣਾ ਰੱਖੀ ਹੈ ਭਾਰਤ ਪਾਕਿਸਤਾਨ ਦੀ ਉਹਨਾਂ ਨੇ।
ਅੱਛਾ।
ਜੇ ਆਹੀ ਸਰਹੰਦਾਂ ਚੀਨ ਬਾਰਡਰ ਕੰਨੀ ਹੁੰਦੀਆਂ, ਚੀਨ ਆਪਣੀ ਜ਼ਮੀਨ ਨਾਲ ਨੱਪ ਲੈਂਦਾ।
ਹਾਂਜੀ। ਤੇ ਹੁਣ ਗੱਲ ਕਰੀਏ ਉਧਰਲੇ ਕਿਸਾਨ ਜਿਹੜੇ ਨੇ, ਲਾਠੀ ਚਾਰਜ ਜਾਂ ਹੋਰ ਕੁਝ ਹੋਇਆ ਉਧਰਲੇ ਪਾਸੇ?
ਬਿਲਕੁਲ, ਕੱਲ੍ਹ ਹੀ ਲਾਠੀਚਾਰਜ ਹੋਏ, ਕਿਸਾਨ ਸਾਥੀ ਆ ਰਹੇ ਸੀ, ਉਹਨਾਂ ਦੇ ਝੂਠੇ ਮੁਕੱਦਮੇ ਤਿੰਨ ਸੌ ਸੱਤ, ਇੱਕ ਸੌ ਅਠਾਤੀ, ਅਠਾਸੀ, ਇੱਕ ਸੌ ਛਿਆਲੀ, ਇੱਕ ਸੌ ਸੰਤਾਲੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਦੀਆਂ ਧਾਰਾ ਲਾ ਕੇ ਉਹਨਾਂ ਤੇ ਝੂਠੇ ਕੇਸ ਕੱਲ੍ਹ ਦੇ ਦਰਜ ਕਰ ਰੱਖੇ ਆ ਸਰਕਾਰ ਨੇ।
ਤੇ ਹੁਣ ਗੱਲ ਕਰੀਏ ਜਿਹੜੀ ਕਿ ਇੱਥੇ ਕਿਸਾਨ ਜਿਹੜੇ ਵੱਡੇ ਵੱਡੇ ਜਿਹੜੇ ਆਪਣੇ ਆਗੂ ਨੇ, ਉਹਨਾਂ ਨਾਲ ਮੀਟਿੰਗ ਤੁਹਾਡੀ ਰਾਏ ਮਸ਼ਵਰਾ ਚੱਲ ਰਿਹਾ?
ਹਾਂ ਹਾਂ, ਬਿਲਕੁਲ ਚੱਲ ਰਿਹਾ ਜੀ, ਸੁਬਹ ਹੀ ਗੱਲ ਹੋਈ ਸੀਗੀ ਬਿਲਕੁਲ, ਹੁਣ ਜੋ ਮੀਟਿੰਗ ਅਠਾਰਾਂ ਤਰੀਕ ਦਾ, ਉਹਦੇ 'ਚ ਬਿਲਕੁਲ ਅਸੀਂ ਮੁੱਦਾ ਚੱਕਾਂਗੇ।
ਅ, ਹੁਣ ਗੱਲ ਕਰੀਏ ਜਿਹੜੀ ਕਿ ਇੱਥੇ ਆਪਣੇ ਹਰਿਆਣਾ ਦੇ ਮੁੱਖ ਮੰਤਰੀ ਨੇ, ਉਹ ਕਹਿੰਦੇ ਨੇ ਕਿ ਇੱਥੇ ਜਿਹੜਾ ਅ, ਅੰਦੋਲਨ ਜਿਹੜਾ ਚੱਲ ਰਿਹਾ ਪੰਜਾਬ ਹਰਿਆਣਾ ਦੇ ਬਾਰਡਰ ਤੇ, ਉਹ ਸਪਾਂਸਰ ਕੀਤਾ ਗਿਆ ਹੈਗਾ, ਤੇ ਜਿਹੜੇ ਹਰਿਆਣੇ ਦੇ ਕਿਸਾਨ ਨੇ ਉਹ ਕਹਿੰਦੇ ਉਹ ਕਹਿੰਦੇ ਕਹਿੰਦੇ ਉਹ ਤਾਂ ਹੈ ਹੀ ਨਹੀਂ ਕਿ ਹਰਿਆਣਾ ਦੇ ਕਿਸਾਨ, ਇੱਥੇ ਤਾਂ ਕੋਈ ਕਿਸਾਨ ਪਹੁੰਚਿਆ ਨਹੀਂ ਹਰਿਆਣਾ ਦਾ, ਉਹ ਤਾਂ ਆਪਣੇ ਕੰਮਕਾਜ ਦੇ ਬਿਜ਼ੀ ਨੇ। ਉਹਨਾਂ ਦੇ ਬਿਆਨ ਤੋਂ ਕੀ ਕਹਿੰਦੇ ਹੋ ਤੁਸੀਂ?
ਉਹਦੇ ਬਿਆਨ ਬਿਲਕੁਲ ਖੱਟਰ ਸਾਹਿਬ ਦੇ ਗਲਤ ਆ। ਜਿਹੜੇ ਉਹਨਾਂ ਨੇ ਪਿੰਡ ਸੀਜ ਕਰ ਰੱਖੇ ਆਰਮੀ ਲਾ ਲਾ ਕੇ, ਉਹਨਾਂ ਦਾ ਕੀ ਬਣੇ?
ਅੱਛਾ ਅੱਛਾ।
ਬਿਲਕੁਲ ਉਹ ਕਿਸਾਨਾਂ ਨੂੰ ਪਿੰਡਾਂ 'ਚੋਂ ਬਾਹਰ ਨਹੀਂ ਨਿਕਲ ਰਹੇ, ਫਿਰ ਵੀ ਕਿਸਾਨ ਪਹੁੰਚ ਰਹੇ ਆ ਬਾਰਡਰ ਤੇ। ਦੇਖੋ, ਕਣਕਾਂ ਵੇਚਦੀ ਹਰਿਆਣੇ ਦੇ ਕਿਸਾਨ ਸਾਥੀ ਇੱਧਰ ਪਹੁੰਚ ਗਏ।
ਹੂੰ। ਹੁਣ ਲੰਗਰ ਦੀ ਗੱਲ ਕਰੀਏ, ਹਰਿਆਣੇ ਵਾਲੇ ਲੰਗਰ ਦੇ ਕੇ ਜਾ ਰਹੇ ਆ?
ਹਾਂ, ਬਿਲਕੁਲ, ਪੂਰਾ ਲੰਗਰ ਜੀ ਹਰਿਆਣੇ ਵਾਲਿਆਂ ਦਾ ਬਹੁਤ ਹੀ ਵਧੀਆ ਲੰਗਰ ਆ।
ਪੂਰਾ ਸਪੋਰਟ ਕਰ ਰਹੇ ਨੇ?
ਪੂਰੀ ਸਪੋਰਟ ਕਰ ਰਹੇ ਆ, ਪੂਰਾ ਪੰਜਾਬ ਸਪੋਰਟ ਕਰ ਰਿਹਾ ਜੀ ਪੂਰੀ।
ਹਾਂਜੀ। ਹੁਣ ਲਾਸਟ ਤੇ ਇਹੀ ਸਵਾਲ ਹੈ, ਜਿਹੜੇ ਕਿ ਰਾਜਸਥਾਨ ਤੋਂ ਕਿਸਾਨ ਨੌਜਵਾਨ ਆ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰ ਰਹੇ ਹੋ?
ਉਹਨਾਂ ਨੂੰ ਅਪੀਲ ਹੈ ਕਿ ਮੇਰੀ ਵੱਧ ਤੋਂ ਵੱਧ ਆਉਣ, ਜੋ ਉੱਥੋਂ ਦੀ ਸਰਕਾਰ ਆ ਉਹਦੇ ਨਾਲ ਉਲਝਿਆ ਨਾ ਜਾਵੇ, ਕਿਉਂਕਿ ਹੁਣ ਆਪਾਂ ਨੂੰ ਲੋੜ ਇੱਥੇ ਆ, ਉਹ ਸਰਕਾਰ ਆਪਾਂ ਨੂੰ ਰੋਕਣਾ ਚਾਹੁੰਦੀ ਆ। ਉਹ ਉਹਨਾਂ ਨੂੰ ਅਪੀਲ ਆ ਰਾਜਸਥਾਨ ਦੇ ਕਿਸਾਨ ਵੀਰਾਂ ਨੂੰ, ਜੇ ਟਰੈਕਟਰ ਟਰਾਲੀ ਨਹੀਂ ਆਉਣ ਦਿੰਦੇ ਕੋਈ ਚੱਕਰ ਨਹੀਂ, ਆਪਣੇ ਇੱਥੇ ਭਰਾਵਾਂ ਦੇ ਟਰੈਕਟਰ ਟਰਾਲੀ ਖੜੇ ਆ, ਤੰਬੂ ਲੱਗੇ ਹੋਏ ਆ, ਉਹਨਾਂ ਚੱਕ ਕੇ ਆਪਾਂ ਰਵਾਂਗੇ ਤੇ ਆਪਾਂ ਜੋ ਕੇਂਦਰ ਦੀ ਸਰਕਾਰ ਆ ਉਹਦਾ ਡਟ ਕੇ ਮੁਕਾਬਲਾ ਕਰਾਂਗੇ।
ਤੇ ਅਠਾਰਾਂ ਤਰੀਕ ਦੀ ਮੀਟਿੰਗ ਦਾ ਜਿਹੜਾ ਵੇਟ ਹੋ ਰਿਹਾ?
ਬਿਲਕੁਲ ਵੇਟ ਹੈ ਜੀ ਉਹਦਾ, ਅ, ਪੂਰੀ ਵੇਟ ਕਰਕੇ ਜੋ ਵੀ ਅ, ਵਾਰਤਾ ਜੇ ਸਫਲ ਹੁੰਦੀ ਹੈ ਤਾਂ ਠੀਕ ਹੈ, ਨਹੀਂ ਜੋ ਸਾਡੇ ਸਾਹਿਬਾਨ ਆ, ਸਾਡੀ ਕਮੇਟੀ ਆ ਮੋਰਚੇ ਦੀ, ਉਹਦੇ ਕਿਵੇਂ ਅ, ਹੁਕਮ ਕਰੂਗੀ ਉਵੇਂ ਅਸੀਂ ਅੱਗੇ ਜਾਰੀ ਰੱਖਾਂਗੇ ਅੰਦੋਲਨ।
ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਤੁਹਾਨੂੰ ਰਾਜਸਥਾਨ ਦੇ ਜਿਹੜੇ ਕਿਸਾਨ ਦਿਖਾਏ ਨੇ, ਪਹਿਲਾਂ ਤੁਹਾਨੂੰ ਪੰਜਾਬ ਹਰਿਆਣੇ ਦੇ ਵੀ ਅ, ਵੱਧ ਤੋਂ ਵੱਧ ਕਿਸਾਨ ਦਿਖਦੇ ਸੀਗੇ, ਤੇ ਇਹ ਰਾਜਸਥਾਨ ਦੇ ਜਿਹੜੇ ਕਿਸਾਨ ਨੇ, ਨੌਜਵਾਨ ਨੇ, ਇੱਥੇ ਡਟੇ ਹੋਏ ਨੇ। ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਰਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਮੈਂ ਮਨੀਸ਼ ਚੌਹਾਨ, ਖਨੌਰੀ ਬਾਰਡਰ।